ਜਿਹੜੀ ਇਹ ਤੁਸੀਂ ਤਸਵੀਰ ਦੇਖ ਰਹੇ ਆ ਇਸ ਕਲਾਕਾਰ ਦੀ, ਇਸ ਨੂੰ ਤੁਸੀਂ ਬਹੁਤ ਸਾਰੀਆਂ ਫਿਲਮਾਂ 'ਚ ਦੇਖਿਆ ਹੋਣਾ ਤੇ ਇਸ ਨੂੰ ਤੁਸੀਂ ਫੇਸ ਤੋਂ, ਇਸ ਦੀ ਐਕਟਿੰਗ ਤੋਂ ਤੁਸੀਂ ਇਹਨੂੰ ਜਾਣਦੇ ਹੋਵੋਗੇ, ਇਸ ਦੀ ਅਦਾਕਾਰੀ ਤੋਂ, ਇਸ ਦੀ ਕਲਾਕਾਰੀ ਤੋਂ ਤੁਸੀਂ ਇਸ ਬੰਦੇ ਨੂੰ ਜਾਣਦੇ ਹੋਵੋਗੇ। ਪਰ ਇਹ ਕੌਣ ਹੈ, ਇਹਦਾ ਨਾਮ ਕੀ ਆ, ਇਹਦੇ ਬਾਰੇ ਆਮ ਲੋਕਾਂ ਨੂੰ ਨਹੀਂ ਪਤਾ। ਜਿਹੜੇ ਸ਼ਾਇਦ Film ਇੰਡਸਟਰੀ ਨਾਲ ਜੁੜੇ ਹੋਣੇ ਆ ਉਹਨਾਂ ਨੂੰ ਪਤਾ ਹੋਣਾ। ਤਾਂ ਜਿਹੜੇ ਪਿੰਡ ਦਾ ਮੈਂ ਆ ਤੇ ਉਸੇ ਪਿੰਡ ਦਾ ਹੀ ਇਹ ਬੰਦਾ। ਤੁਹਾਨੂੰ ਪਤਾ ਹੋਣਾ ਮੇਰੇ ਚੈਨਲ ਦਾ ਨਾਮ ਹੈ Raj karirwali. Karirwali ਮੇਰਾ ਪਿੰਡ ਹੈ, ਜੈਤੋ ਦੇ ਨੇੜੇ, ਫਰੀਦਕੋਟ ਦਾ ਸ਼ਹਿਰ ਹੈ ਜੈਤੋ ਤੇ ਉਹਦੇ ਨੇੜੇ ਆ karirwali। ਤਾਂ ਇਸ ਬੰਦੇ ਦੀ ਸਟਰਗਲ ਹੈ ਨਾ ਜਿਹੜੀ, ਉਹ ਬਹੁਤ ਹੀ ਯਾਰ ਮਤਲਬ ਇਹ ਬੰਦੇ ਨੇ ਮਿਹਨਤ ਕਰੀ ਆ। ਪਰ ਜਦੋਂ ਇਹ ਬੰਦੇ ਨੇ ਸ਼ੁਰੂ ਕਰਿਆ ਸੀਗਾ ਉਦੋਂ ਕੀ ਹੈ, ਇਹਦਾ ਬਹੁਤ ਮਜ਼ਾਕ ਉਡਾਉਂਦੇ ਸੀ ਲੋਕ ਪਿੰਡ ਵਿੱਚ ਵੀ ਤੇ ਆਸੇ-ਪਾਸੇ ਵੀ, ਕਿਉਂਕਿ ਬੰਦਾ ਲੰਮੇ ਸਮੇਂ ਤੋਂ ਮਿਹਨਤ ਕਰ ਰਿਹਾ ਸੀਗਾ। ਪਰ ਕੀ ਆ, ਉਸ ਟਾਈਮ ਹੈ ਇਹਨੂੰ ਉਹ ਮਿਹਨਤ ਦਾ ਹਲੇ ਉਹ ਮੁੱਲ ਪੈ ਨਹੀਂ ਰਿਹਾ ਸੀ ਜਿਹੜਾ ਹੁਣ ਇਹਨੂੰ ਜਿਹੜਾ ਕ੍ਰੈਡਿਟ ਮਿਲ ਰਿਹਾ ਜਾਂ ਹੁਣ ਜਿਹੜੇ ਰੋਲ ਮਿਲ ਮਿਲ ਰਹੇ ਨੇ ਇਹਨੂੰ ਇਹਦੀ ਐਕਟਿੰਗ ਦੇ ਮੁਤਾਬਿਕ। ਤਾਂ ਹੁਣ ਤਾਂ ਇਹਦਾ ਜਿਹੜਾ ਫੇਸ ਵੈਲਿਊ ਵੀ ਬਣ ਗਈ ਆ, ਐਕਟਿੰਗ ਵੀ ਜਿਹੜੀ ਪਹਿਲਾਂ ਨਾਲੋਂ ਬਹੁਤ ਵਧੀਆ ਹੋ ਗਈ ਆ। ਪਰ ਜਦੋਂ ਇਹ ਬੰਦਾ ਪਹਿਲਾਂ ਮਿਹਨਤ ਕਰਦਾ ਸੀ ਤਾਂ ਉਦੋਂ ਅਸੀਂ ਇਕੱਠੀ ਗਰਾਊਂਡ 'ਚ ਖੇਡਦੇ ਸੀ, ਸਾਡੇ ਹੀ ਘਰਾਂ 'ਚੋਂ ਆ ਇਹ ਬੰਦਾ। ਇਹਦਾ ਜਿਹੜਾ Film ਇੰਡਸਟਰੀ 'ਚ ਨੇਮ ਹੈ ਉਹ Rangdev ਹੈ, ਜੋ ਕਿ ਇਹ ਇਹਨਾਂ ਦੇ ਮਾਸਟਰ ਨੇ ਦਿੱਤਾ ਸੀ, ਜੋ ਕਿ ਪੰਜਾਬੀ ਪੜ੍ਹਾਉਂਦੇ ਸੀਗੇ। ਉਹਨਾਂ ਮਾਸਟਰ ਤੋਂ ਹੀ ਮੈਂ ਪੜ੍ਹਿਆ, ਜਗਦੇਵ ਸਿੰਘ ਪੰਜਾਬੀ ਦੇ ਮਾਸਟਰ ਸੀਗੇ। ਉਹ ਸਾਨੂੰ ਚੈਨਾ ਜਿਹੜਾ ਪਿੰਡ ਹੈ ਸਾਡੇ ਨਾਲ ਦੇ ਪਿੰਡ ਦਾ ਨਾਲ, ਉਹਦੇ ਵਿੱਚ ਕੀ ਆ ਸਕੂਲ ਵਿੱਚ ਉਹ ਪੜ੍ਹਾਉਂਦੇ ਸੀਗੇ ਤੇ ਉੱਥੋਂ ਹੀ ਜਿਹੜਾ Rangdev ਹੈ ਜਿਹੜਾ ਉਹ ਆਪਣੀ ਐਕਟਿੰਗ ਜਿਹੜੀ ਕਰਨੀ ਉਹਨੇ ਸ਼ੁਰੂ ਕਰੀ। ਥੋੜ੍ਹੇ ਥੋੜ੍ਹੇ ਮਤਲਬ ਕਿ ਉਹ ਉਦੋਂ ਉਹ ਨਾਟਕ ਕਰਦੇ ਸੀਗੇ ਜਾਂ ਹੋਰ ਹੈ ਜਿਹੜੇ ਰੰਗਮੰਚ 'ਤੇ ਛੋਟੇ ਮੋਟੇ ਜਿਹੜੇ ਸਕਿੱਟ ਵਗੈਰਾ ਆਪਾਂ ਸਕੂਲਾਂ 'ਚ ਕਰਦੇ ਸੀ। ਤਾਂ ਉਦੋਂ ਤੋਂ ਮਤਲਬ ਉਹਨਾਂ ਦਾ ਜਿਹੜਾ ਉਹ ਆਪਣੀ ਉਹਨਾਂ ਦੀ ਜ਼ਿੰਦਗੀ ਆ ਜਿਹੜੀ ਅਦਾਕਾਰੀ ਵਾਲੀ ਸ਼ੁਰੂ ਹੋਈ। ਤਾਂ ਪਿੰਡ ਦਾ ਜਿਹੜਾ ਨਾਮ ਆ ਉਹਨਾਂ ਦਾ, ਜਿਹੜਾ ਪੱਕਾ ਨਾਮ ਆ ਉਹ ਤਾਂ ਹਰ ਹਰ ਭਗਵਾਨ ਸਿੰਘ ਹੈ, ਪਰ ਜਿਹੜਾ ਆਪਣਾ ਉੱਦਾਂ ਹੀ ਆਪਾਂ ਲੈਂਦੇ ਹਾਂ ਨਿਕ ਨੇਮ ਜਿਹਨੂੰ ਕਹਿੰਦੇ ਆ, ਉਹ ਆ ਭਾਨਾ। ਤਾਂ ਮੇਰਾ ਜਿਹੜਾ ਰਿਸ਼ਤਾ ਉਹ ਸਾਡੇ ਘਰਾਂ 'ਚ ਹੀ ਆ, ਮਤਲਬ ਇਹ ਮੇਰੇ ਚਾਚਾ ਜੀ ਨੇ। ਤਾਂ ਇਸ ਬੰਦੇ ਦੀ ਸਟਰਗਲ ਇਹ ਆ ਕਿ ਜਦੋਂ ਵੀ ਇਹ ਬੰਦਾ ਸਕੂਲ 'ਚ ਖੇਡਣ ਆਉਂਦਾ ਸੀ, ਅਸੀਂ ਇਕੱਠੇ ਇਕੱਠੇ ਕ੍ਰਿਕਟ ਖੇਡਦੇ ਸੀਗੇ, ਤਾਂ ਉਦੋਂ ਕੀ ਆ ਜਿਹੜੇ ਦੂਜੇ ਮੁੰਡੇ ਹੁੰਦੇ ਸੀਗੇ ਇਹਨੂੰ ਬਹੁਤ ਇੱਦਾਂ ਕਹਿੰਦੇ ਹੁੰਦੇ ਸੀਗੇ, Actor ਆ ਗਿਆ, ਵੱਡਾ Actor. ਤਾਂ ਇੱਦਾਂ ਇੱਕ ਹਿਸਾਬ ਨਾਲ ਮਜ਼ਾਕ ਹੀ ਕਰਦੇ ਸੀਗੇ।
Actor ਕਹਿ ਕੇ ਬੁਲਾਉਣਾ, ਕਿਉਂਕਿ ਉਦੋਂ ਕੀ ਆ, ਛੋਟੇ-ਮੋਟੇ ਰੋਲ ਹੁੰਦੇ ਸੀਗੇ, ਦੋ ਮਿੰਟਾਂ ਦਾ, ਢਾਈ ਮਿੰਟਾਂ ਦਾ। ਸਭ ਤੋਂ ਪਹਿਲਾਂ ਮੈਨੂੰ ਲੱਗਦਾ ਪਹਿਲਾਂ ਵੀ ਸ਼ਾਇਦ ਆਇਆ ਹੋਵੇ, ਪਰ ਜਿਹੜੇ ਉਹਦੇ ਛੋਟੇ-ਮੋਟੇ ਰੋਲ ਪਹਿਲਾਂ ਆਏ ਸੀ, ਦੀਪ ਸਿੱਧੂ ਦੀ ਫਿਲਮ ਸੀਗੀ, ਉਹਦੇ ਵਿੱਚ ਹੈ ਜਿਹੜਾ ਖੁਸਰੇ ਦਾ ਰੋਲ ਮਿਲਿਆ ਸੀਗਾ। ਉਹ ਤੋਂ ਬਾਅਦ ਕੀ ਆ, ਜਿੱਦਾਂ ਜਿੱਦਾਂ ਐਕਟਿੰਗ 'ਚ ਸੁਧਾਰ ਹੁੰਦਾ ਗਿਆ, ਅੱਗੇ ਲੋਕ ਮਿਲਦੇ ਰਹੇ, ਤਾਂ ਫਿਰ ਕੀ ਆ, ਪੰਜ ਮਿੰਟਾਂ ਦਾ, ਸੱਤ ਮਿੰਟਾਂ ਦਾ, ਦਸ ਮਿੰਟਾਂ ਦਾ ਇੱਦਾਂ ਰੋਲ ਮਿਲਣੇ ਲੱਗ ਗਏ। ਹੁਣ ਤਾਂ ਤੁਸੀਂ ਹਰ ਇੱਕ ਜਿਹੜੀ ਪੰਜਾਬੀ ਫਿਲਮ ਦੇਖੋਗੇ, ਉਸ ਵਿੱਚ ਹੀ ਤੁਹਾਨੂੰ ਇਹ ਚਿਹਰਾ ਦੇਖਣ ਨੂੰ ਮਿਲੂਗਾ। ਹੁਣ ਇੱਕ ਫਿਲਮ ਆਈ ਸੀਗੀ ਬਦਨਾਮ, ਉਹਦੇ ਵਿੱਚ ਕੀ ਆ, ਇੰਸਪੈਕਟਰ ਦਾ ਰੋਲ ਕੀਤਾ ਹੋਇਆ। ਇਸ ਤੋਂ ਪਹਿਲਾਂ ਪ੍ਰਿੰਸ ਹੈ ਜਿਹੜਾ Sector ਸਤਾਰਾਂ, ਉਹਦੇ ਵਿੱਚ ਸਾਰੀ ਫਿਲਮ 'ਚ ਹੀ ਲਗਭਗ ਰੋਲ ਹੈਗਾ। ਮਤਲਬ ਉਹ ਦੋ ਘੰਟਿਆਂ ਦੀ ਫਿਲਮ ਹੋਊਗੀ, ਡੇਢ ਘੰਟੇ ਦੀ, ਤਾਂ ਘੰਟੇ ਦੀ ਫਿਲਮ ਵਿੱਚ ਕੀ ਆ, ਉਸ ਬੰਦੇ ਦਾ ਰੋਲ ਹੈ ਅਤੇ ਬਹੁਤ ਜ਼ਬਰਦਸਤ ਹੈ, ਜ਼ਬਰਦਸਤ ਐਕਟਿੰਗ ਕੀਤੀ ਆ। ਜਿਹੜੇ ਵੀ ਹੁਣ ਫਿਲਮਾਂ ਆ ਰਹੀਆਂ, ਜਿਹੜੀ ਅਕਸ਼ੇ ਕੁਮਾਰ ਦੀ ਕੇਸਰੀ ਫਿਲਮ ਆਈ ਸੀ, ਉਹਦੇ ਵਿੱਚ ਵੀ ਉਹਦਾ ਥੋੜ੍ਹਾ ਰੋਲ ਸੀਗਾ ਉਦੋਂ। ਤਾਂ ਹੁਣ ਜਿਹੜੀ ਅਕਾਲ ਫਿਲਮ ਆ ਰਹੀ ਹੈ Gippy Grewal ਦੀ, ਇਸ ਵਿੱਚ ਵੀ ਬਹੁਤ ਮਤਲਬ ਉਹਦਾ ਕਾਫੀ ਰੋਲ ਹੈ। ਤਾਂ ਹੁਣ ਕੀ ਹੈ, ਇਸ ਬੰਦੇ ਦੀ ਫੇਸ ਵੈਲਿਊ ਤਾਂ ਜਿਹੜੀ ਬਣ ਗਈ ਆ, ਮਤਲਬ ਉਹਨੂੰ ਫੇਸ ਤੋਂ ਤਾਂ ਲੋਕ ਜਾਣਨ ਲੱਗ ਗਏ ਨੇ, ਪਰ ਹਲੇ ਵੀ ਮਤਲਬ ਜਿੱਦਾਂ ਹੋਰ Actor ਹੁੰਦੇ ਨੇ ਜਿਨ੍ਹਾਂ ਨੂੰ ਬਾਏ ਨਾਮ ਲੋਕ ਜਾਣਦੇ ਨੇ ਕਿ ਆਹ ਫਲਾਨਾ Actor ਹੈ, ਉਹ ਲੈਵਲ ਦੀ ਮੈਨੂੰ ਲੱਗਦਾ ਕਿ ਉਹਦੀ ਹਲੇ ਜਿਹੜੀ ਪਹਿਚਾਣ ਨਹੀਂ ਬਣੀ। ਪਰ ਜਿੱਦਾਂ ਦਾ ਉਹਦਾ ਕੰਮ ਹੈ, ਜਿੱਦਾਂ ਦੀ ਐਕਟਿੰਗ ਹੈ, ਤਾਂ ਉਹ ਮੈਨੂੰ ਲੱਗਦਾ ਕਿ ਥੋੜ੍ਹੇ ਟਾਈਮ 'ਚ ਸਾਰੇ ਲੋਕ ਉਹਨੂੰ ਕੀ ਆ ਬਾਏ ਨਾਮ ਵੀ ਜਾਣਨਗੇ। ਤਾਂ ਇੱਕ ਆਮ ਘਰ 'ਚੋਂ ਯਾਰ ਬੰਦੇ ਨੇ ਉੱਠਣਾ, ਕਿਉਂਕਿ ਘਰ ਦੇ ਕੀ ਆ, ਦਿਹਾੜੀਆਂ ਕਰਦੇ ਸੀਗੇ, ਠੇਕੇ ਲੈ ਲੈਣੇ ਜਾਂ ਝੋਨਾ ਲਾਉਣਾ, ਕਣਕਾਂ ਵੱਢਣੀਆਂ। ਤਾਂ ਉਸ ਘਰ ਵਿੱਚੋਂ ਬੰਦੇ ਨੇ ਉੱਠ ਕੇ ਫਿਲਮ ਇੰਡਸਟਰੀ 'ਚ ਆਉਣਾ, ਅਤੇ ਜਿਹੜੇ ਪਹਿਲਾਂ ਹੀ ਲੋਕ ਘਰੋਂ ਤਕੜੇ ਨੇ ਜਾਂ ਪਹਿਲਾਂ ਹੀ ਜਿਨ੍ਹਾਂ ਦਾ ਪਰਿਵਾਰ ਹੈ ਇਸ ਫੀਲਡ ਵਿੱਚ ਹੈਗਾ, ਤਾਂ ਉਹਨਾਂ ਦੇ ਬਰਾਬਰ ਆ ਕੇ ਫੀਲਡ ਦੇ ਵਿੱਚ, ਉਸ ਵਿੱਚ ਇੰਡਸਟਰੀ ਵਿੱਚ ਸੈੱਟ ਹੋਣਾ ਤਾਂ ਆਮ ਘਰ ਦੇ ਬੰਦੇ ਲਈ ਬਹੁਤ ਹੀ ਮੁਸ਼ਕਲ ਹੁੰਦਾ। ਪਰ ਬੰਦਾ ਕਰ ਕਦੋਂ ਸਕਦਾ? ਉਦੋਂ ਹੀ ਜਦੋਂ ਜਨੂੰਨ ਹੋਵੇ। ਉਹ ਬੰਦੇ ਨੂੰ ਮੈਨੂੰ ਲੱਗਦਾ ਪੱਚੀ ਤੋਂ ਵੀਹ ਤੋਂ ਪੱਚੀ ਸਾਲ ਲੱਗ ਗਏ ਹੋਣੇ ਆ ਇਹ ਕੰਮ 'ਚ, ਪਰ ਉਹ ਬੰਦੇ ਨੇ ਕੀ ਆਪਦੀ ਜਿੱਦ ਨਹੀਂ ਛੱਡੀ ਕਿ ਮੈਂ ਇਸੇ ਕੰਮ ਵਿੱਚ ਹੀ ਜਿਹੜਾ ਕੀ ਆ ਫਿੱਟ ਹੋਣਾ, ਮੈਂ ਐਕਟਿੰਗ ਹੀ ਕਰਨੀ ਆ। ਨਹੀਂ ਤਾਂ ਉਹਨੂੰ ਹੋਰ ਵੀ ਬਥੇਰੇ ਕੰਮ ਕਰ ਸਕਦਾ ਸੀਗਾ। ਬੰਦਾ ਬਹੁਤ ਟੈਲੈਂਟਡ ਹੈ, ਪੜ੍ਹਿਆ ਲਿਖਿਆ ਬੰਦਾ, ਤਾਂ ਹੋਰ ਵੀ ਉਹਨੂੰ ਬਥੇਰੇ ਕੰਮ ਦੀਆਂ ਆਫਰਾਂ ਆਉਂਦੀਆਂ ਸੀ, ਪਰ ਉਹਨੇ ਕੀ ਆ, ਆਪਣੀ ਜਿਹੜੀ ਇੱਕ ਜਿੱਦ ਹੈ ਕਿ ਮੈਂ ਇਹ ਕੰਮ ਕਰਨਾ ਹੈ ਤਾਂ ਕਰਨਾ ਹੀ ਆ। ਅਸੀਂ ਜਦੋਂ ਕ੍ਰਿਕਟ ਖੇਡਦੇ ਹੁੰਦੇ ਸੀਗੇ ਤਾਂ ਉਦੋਂ ਬਹੁਤ ਮਤਲਬ ਉੱਥੇ ਲੋਕ ਆਉਂਦੇ ਸੀਗੇ, ਜਿਹੜੇ ਉਹਦੇ ਰੋਲ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਇੱਕ ਖੁਸਰੇ ਦਾ ਰੋਲ ਸੀ ਉਹਦਾ, ਮਤਲਬ ਦੋ ਪਾਰਟ ਆਏ ਸੀਗੇ ਉਹ ਫਿਲਮ ਦਾ ਦੀਪ ਸਿੱਧੂ ਦੀ। ਤਾਂ ਉਹਦੇ ਵਿੱਚ ਕੀ ਆ, ਪਹਿਲੀ ਵਿੱਚ ਵੀ ਸੀ ਉਹਦਾ ਤੇ ਦੂਜੀ ਫਿਲਮ ਵਿੱਚ ਵੀ ਉਹਦਾ ਭਾਗ ਸੀਗਾ। ਤੇ ਉਦੋਂ ਲੋਕ ਉਸ ਨੂੰ ਉਹ ਰੋਲ ਨੂੰ ਲੈ ਕੇ ਬਹੁਤ ਟਿੱਚਰਾਂ ਕਰਦੇ ਹੁੰਦੇ ਸੀਗੇ, ਪਰ ਉਹ ਬੰਦੇ ਨੇ ਕੀ ਆ, ਕਲਾਕਾਰੀ ਨੂੰ ਕਲਾਕਾਰੀ ਸਮਝਿਆ। ਕਦੇ ਵੀ ਇਹ ਮਤਲਬ ਜਿਹੜਾ ਬੰਦਾ ਕਲਾਕਾਰ ਹੁੰਦਾ ਹੈ ਨਾ, ਉਹਨੂੰ ਛੋਟੇ-ਮੋਟੇ ਰੋਲ ਨਾਲ ਫਰਕ ਨਹੀਂ ਪੈਂਦਾ। ਮਤਲਬ ਉਸ ਬੰਦੇ ਨੂੰ ਇੱਦਾਂ ਹੁੰਦਾ ਕਿ ਮੈਨੂੰ ਮੌਕਾ ਮਿਲੇ, ਮੈਂ ਜਿੱਥੇ ਆਪਣੀ ਅਦਾਕਾਰੀ ਦਿਖਾ ਸਕਾਂ। ਤੇ ਇੱਦਾਂ ਦੇ ਬੰਦੇ ਹੀ ਅੱਗੇ ਜਾ ਕੇ ਕੀ ਆ, ਵੱਡੇ ਕਲਾਕਾਰ ਬਣਦੇ ਨੇ। ਨਹੀਂ ਤਾਂ ਜ਼ਿਆਦਾਤਰ ਕੀ ਹੁੰਦੇ ਆ, ਜਦੋਂ ਇੱਦਾਂ ਦੇ ਰੋਲ ਮਿਲਦੇ ਆ ਕਿਸੇ ਨੂੰ ਤਾਂ ਉਹ ਕੀ ਆ, ਰਿਜੈਕਟ ਕਰ ਦਿੰਦੇ ਆ ਕਿ ਮੈਂ ਇੱਦਾਂ ਦਾ ਰੋਲ ਨਹੀਂ ਕਰਨਾ, ਤਾਂ ਉਹ ਬੰਦੇ ਰੁੱਲ ਜਾਂਦੇ ਨੇ। ਪਰ ਜਿਹੜੇ ਬੰਦੇ ਇੱਦਾਂ ਦੀਆਂ ਸ਼ੁਰੂਆਤਾਂ ਕਰਦੇ ਨੇ, ਉਹੀ ਇੱਕ ਦਿਨ ਜਾ ਕੇ ਕੀ ਆ, ਵੱਡਾ ਨਾਮ ਬਣਾਉਂਦੇ ਨੇ ਇੰਡਸਟਰੀ ਵਿੱਚ। ਤਾਂ ਹੁਣ ਤੁਸੀਂ ਆਪਣੀ ਇੱਕ ਫਿਲਮ Gippy Grewal ਦੀ ਹੋਰ ਆਈ ਸੀਗੀ, ਉਹਦਾ ਨਾਮ ਨਹੀਂ ਮੇਰੇ ਯਾਦ, ਤੇ ਉਹਦੇ ਵਿੱਚ ਵੀ ਬਹੁਤ ਉਹਦਾ ਜ਼ਬਰਦਸਤ ਰੋਲ ਸੀਗਾ। ਤਾਂ Gippy Grewal ਨਾਲ ਜਿੰਨੀਆਂ ਵੀ ਮਤਲਬ ਜਿੰਨੀਆਂ ਵੀ ਫਿਲਮਾਂ ਆ ਰਹੀਆਂ, ਉਹ ਉਹਦੇ ਵਿੱਚ ਕਿਤੇ ਨਾ ਕਿਤੇ ਉਹਦਾ ਛੋਟਾ ਮੋਟਾ ਰੋਲ ਹੁੰਦਾ ਹੀ ਸੀਗਾ। ਪਰ ਹੁਣ ਜਿਹੜੀਆਂ ਫਿਲਮਾਂ ਆ ਰਹੀਆਂ ਨੇ, ਉਹਦੇ ਵਿੱਚ ਕੀ ਆ, ਹੋਰ ਵੀ ਵੱਡੇ ਰੋਲ ਮਿਲਣ ਲੱਗ ਗਏ ਨੇ ਉਹਨੂੰ। ਤਾਂ ਯਾਰ ਇਹ ਬਹੁਤ ਮਤਲਬ ਇੱਕ ਵੱਡੀ ਗੱਲ ਹੈ ਆਮ ਬੰਦੇ ਲਈ। ਹੋ ਸਕਦਾ ਵੀ ਮਤਲਬ ਜਿਹੜੇ ਬੰਦੇ ਪਹਿਲਾਂ ਤੋਂ ਇਸ ਫੀਲਡ ਦੇ ਵਿੱਚ ਹੋਣ ਤੇ ਉਹਨਾਂ ਦੇ ਬੱਚੇ ਗਾਂਹ ਆ ਜਾਣ, ਉਹ ਗੱਲ ਅਲੱਗ ਹੈ। ਪਰ ਇੱਕ ਆਮ ਘਰ ਚੋਂ ਉੱਠ ਕੇ ਬੰਦੇ ਨੇ ਏਡਾ ਵੱਡਾ ਮਤਲਬ ਮਕਾਮ ਹਾਸਲ ਕਰ ਲੈਣਾ, ਮੇਰੇ ਲਈ ਤਾਂ ਇਹ ਗੱਲ ਬਹੁਤ ਵੱਡੀ ਆ। ਤੇ ਪਰ ਜੋ ਇਸ ਬੰਦੇ ਨੂੰ ਮਤਲਬ ਕ੍ਰੈਡਿਟ ਮਿਲਣਾ ਚਾਹੀਦਾ, ਇਹਦੀ ਫੇਸ ਵੈਲਿਊ ਦੇ ਅਕੋਰਡਿੰਗ ਜੋ ਇਸ ਦਾ ਨਾਮ ਬਣਨਾ ਚਾਹੀਦਾ, ਉਹ ਹਲੇ ਮੈਨੂੰ ਨਹੀਂ ਲੱਗਦਾ ਬਣਿਆ, ਪਰ ਜ਼ਰੂਰ ਛੇਤੀ ਨਾ ਛੇਤੀ ਮੈਨੂੰ ਲੱਗਦਾ ਕਿ ਬਣ ਜੂਗਾ, ਜਿਸ ਤਰ੍ਹਾਂ ਇਹ ਬੰਦਾ ਮਿਹਨਤ ਕਰ ਰਿਹਾ।